ਐਮਪੀ ਸਾਹਿਬ ਵੱਲ ਨੂੰ ਕਰਕੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਹਿ ਤੋੜ ਦਿਓ ਉਹਨੂੰ, ਠੀਕ ਹੈ। ਆ ਸਟੇਜ ਤੇ ਸਾਰੇ ਉਦੋਂ ਖੜੇ, ਜੇ ਤੁਸੀਂ ਪੁਰਾਣੀ ਵੀਡੀਓ ਕੱਢੋ ਤਾਂ ਉਹਦੇ ਵਿੱਚ ਸਟੇਜ ਤੇ ਸੁਖਜਿੰਦਰ ਸਿੰਘ ਰੰਧਾਵਾ, ਆ ਚਰਨਜੀਤ ਚੰਨੀ ਤੇ ਆ ਸਾਰੇ ਹੀ ਬੰਦੇ ਸਟੇਜ ਤੇ ਖੜੇ ਆ ਵੀ ਹਾਂਜੀ ਹਾਂਜੀ ਚਾਰ ਹਫ਼ਤਿਆਂ 'ਚ ਅਸੀਂ ਸਹੁੰ ਖਾਂਦੇ ਵੀ ਤੋੜ ਦਿਆਂਗੇ ਲੱਕ। ਪੰਜ ਸਾਲ ਕਾਂਗਰਸ ਰਹੀ, ਤੁਸੀਂ ਦੱਸੋ ਵੀ ਨਸ਼ਾ ਨਹੀਂ ਖਤਮ ਹੋਇਆ? ਨਸ਼ਾ ਨਹੀਂ ਖਤਮ ਹੋਇਆ, ਚਿੱਟਾ ਹੀ ਚਿੱਟਾ ਹੋ ਗਿਆ। ਪਰ ਮੈਂ ਵੀ ਸਾਧ ਸੰਗਤ ਜੀ ਦਸ ਸਾਲ ਐਮਐਲਏ ਰਿਹਾ ਆਦਮਪੁਰ ਹਲਕੇ, ਭੋਗਪੁਰ, ਆਦਮਪੁਰ, ਪਤਾਰਾ, ਤਿੰਨ ਥਾਣੇ ਪੈਂਦੇ ਉੱਥੇ। ਕਦੀ ਪੁੱਛ ਕੇ ਦੇਖ ਲਿਓ ਵੀ ਮੈਂ ਕਦੀ ਨਸ਼ੇ ਵਾਲੇ ਨੂੰ ਉੱਥੇ ਉੱਠਣ ਦਿੱਤਾ। ਇਹ ਪੁਲਿਸ 'ਚ ਆ, ਮੇਰੀ ਗੱਲ ਸਮਝ ਲਿਓ ਕੰਦਰ ਜੀ, ਇਹ ਪੁਲਿਸ 'ਚ ਆ ਮਾੜੇ ਬੰਦੇ। ਪੁਲਿਸ ਅੱਜ ਚਾਹਵੇ ਨਾ ਅੱਜ ਤੇ ਸਹੀ ਦੌੜ ਜਾਂਦੇ ਬਾਰਡਰ ਪਾਰ। ਪਰ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਜਿਹੜਾ ਲਾਲਚ ਹੈ ਨਾ ਜ਼ਿੰਦਗੀ ਦਾ, ਇਹ ਪੈਸੇ ਦਾ ਲਾਲਚ ਆ, ਇਹ ਜਾਂਦਾ ਨਹੀਂ। ਤੇ ਮੈਂ ਤੁਹਾਨੂੰ ਆਪਣੇ ਅੱਖੀ ਦੇਖੀਆਂ ਸਟੋਰੀਆਂ ਦੱਸਦਾ। ਮੇਰੇ ਹਲਕੇ 'ਚ ਇੱਕ ਨਸ਼ਾ ਕਰਨ ਵਾਲਾ ਇੰਸਪੈਕਟਰ, ਜਿਹੜਾ ਨਸ਼ਾ ਆਪ ਪਤਾ ਕੀ ਕਰ ਤਰੀਕਾ ਪਤਾ ਕੀ ਪੁਲਿਸ ਵਾਲਾ ਦਾ? ਉਹ ਇੱਕ ਬੰਦਾ ਫੜ ਲੈਂਦੇ ਆ, ਜਾ ਕੇ ਸਾਹਿਬ ਨੂੰ ਪੇਸ਼ ਕਰ ਦਿੰਦੇ, ਆਹ ਦੇਖੋ ਜੀ ਇਹ ਚਿੱਟਾ ਵੇਚਦਾ ਸੀ, ਆ ਫੜ ਲਿਆ ਸੀ। ਤੇ ਸਾਹਿਬ ਵੀ ਖੁਸ਼, ਉਹ ਸਾਹਿਬ ਵਿਚਾਰਾ ਤੂੰ ਯਾਰ ਵਿੱਚ ਬੋਲ ਨਾ ਜਾ ਤਾਂ ਇੱਥੇ ਆ ਕੇ
ਬਾਪੂ ਯਾਰ ਬੋਲਦਾ ਕਦੋਂ? ਬੋਲੀ ਦਾ ਵਿੱਚ।
ਇਹਨੂੰ ਦੋ ਮਿੰਟ ਦੇ ਦਿੰਦੇ ਯਾਰ, ਦੂਜੇ ਕਿਹੜਾ ਕਰ ਲਾ ਮਾੜਾ ਸੁਣ ਲਾ ਦੋ ਮਿੰਟ।
ਆਹੋ, ਉਹ ਤਾਂ ਤੈਨੂੰ ਗੱਲ ਹੀ ਕਰਨੀ ਐ, ਭੌਂਕੀ ਤੁਰਿਆ ਜਾਣ ਡਿਆ।
ਦੋ ਮਿੰਟ ਲਾ ਲਈ, ਬਾਅਦ ਚ ਮੇਰਾ ਵੀ ਕਰ ਲੈਂਦੇ ਗੱਲ।
ਯਾਰ ਕੋਈ ਪੀਣ ਵਾਲੀ ਚੀਜ਼ ਦਿਓ ਯਾਰ।
ਦੋ ਮਿੰਟ ਮੇਰਾ ਵੀ, ਦੋ ਮਿੰਟ।
ਪਕੜ ਲਿਆ, ਸਭ ਤੋਂ ਬੜਾ ਜ਼ਿਆਦਾ ਨਸ਼ਾ, ਤੇਰੀ ਪ੍ਰਮੋਸ਼ਨ ਉਹ ਬਣਾ ਲਿਆ, ਦੋ ਫੜ ਕੇ ਦੱਸ ਦਿੱਤੇ, ਉਧਰ ਦਸਾਂ ਨੂੰ ਕਹਿ ਦਿੱਤਾ ਚੱਕ ਦਿਓ ਫੱਟੇ, ਉਹ ਵੇਚੀ ਜਾਂਦੇ ਆ। ਜਦੋਂ ਉਹਨਾਂ ਦਸਾਂ ਵਿੱਚੋਂ ਕਿਸੇ ਨੇ ਹਿੱਸਾ ਪੱਤੀ ਨਹੀਂ ਟਾਈਮ ਚੜ ਜਾ ਕੇ ਫੜ ਲੈਣਾ, ਉਹ ਫੇਰ ਫੜਾ ਲੈਣਾ। ਆ ਇੰਦਰਜੀਤ ਸਿੰਘ ਕੀ ਕਰਦਾ ਸੀ? ਫੜਿਆ ਸੀ ਨਾ ਇੰਦਰਜੀਤ ਸਿੰਘ, ਮੇਰੇ ਹਲਕੇ 'ਚ ਇਹਨੂੰ ਲਾਤਾ ਐਸਐਚਓ। ਮੈਂ ਤੁਹਾਨੂੰ ਦੱਸਣ ਲੱਗਾ ਗੱਲ ਮੈਂ ਹੋਈ ਬੀਤੀ, ਉੱਪਰੋਂ ਲੱਗ ਕੇ ਆ ਗਿਆ ਬਈ ਇਹਨੂੰ ਲਾਉਣਾ ਜੀ ਹਲਕੇ 'ਚ। ਮੈਂ ਕਿਹਾ ਕਿਉਂ ਲਾਉਣਾ ਜੀ? ਮੈਂ ਕਿਹਾ ਮੈਂ ਨਹੀਂ ਇਹਨੂੰ ਲੱਗਣ ਦੇਣਾ, ਮੈਨੂੰ ਪਤਾ ਸੀ। ਮੈਂ ਕਿਹਾ ਜੇ ਇਹਨੂੰ ਲਾਉਣਾ ਆ, ਮੇਰਾ ਭਰਾਵਾ ਅਸਤੀਫਾ ਲੈ ਲਾ, ਕੱਲ ਨੂੰ ਲੋਕਾਂ ਨੇ ਕਹਿਣਾ ਇਹਨੂੰ ਪੈਸੇ ਲੈ ਲੈ। ਜਿਹੜੇ ਬੇਈਮਾਨ।
ਤੇ ਪਿਛਲੇ ਪੰਜ ਸਾਲ ਤੁਹਾਨੂੰ ਵੀ ਪਤਾ ਆ ਬਈ ਐਮਐਲਏ ਦੀ ਛਤਰ ਛਾਇਆ 'ਚ ਰੇਤਾ ਵੀ ਵਿਕੀ ਆ ਤੇ ਨਸ਼ਾ ਵੀ ਵਿਕਿਆ। ਪਰ ਤੁਸੀਂ ਪੁੱਛੋ ਤਾਂ ਸਹੀ ਜਰਾ, ਤੁਹਾਡੇ ਰਿਸ਼ਤੇਦਾਰ ਹੋਣੇ। ਮੈਂ ਕਦੀ ਨਸ਼ੇ ਵਾਲਿਆਂ ਨੂੰ ਬੜਾਵਾ ਦਿੱਤਾ? ਮੈਂ ਕਦੀ ਬੜਾਵਾ ਦਿੱਤਾ, ਕੋਈ ਛਡਾਇਆ? ਮੈਂ ਤਾਂ ਪੁਲਿਸ ਵਾਲੇ ਆਪਣੇ ਜਿਹੜੇ ਇਦਾਂ ਦੇ ਬੰਦੇ ਸੀ, ਆਪਣੇ ਥਾਣੇ 'ਚ ਲੱਗਣ ਨਹੀਂ ਦਿੰਦਾ ਸੀ।